ਇੱਕ ਬੰਦਾ ਧਾਰਮਿਕ ਪੁਰਸ਼ ਹੈ, ਰਹਿੰਦਾ ਹੈ ਮੰਦਰ ਵਿੱਚ, ਗੁਰਦੁਆਰੇ 'ਚ ਕਹਿ ਲਓ, ਭਾਵੇਂ ਮਸੀਤ 'ਚ ਕਹਿ ਲਓ, ਭਾਵੇਂ ਗਿਰਜਾ ਘਰ 'ਚ ਕਹਿ ਲਓ, ਤੇ ਕਰਦਾ ਕੀ ਹੈ? ਲੈਕਚਰ, ਭਾਵੇਂ ਕਥਾ, ਭਾਵੇਂ ਕੀਰਤਨ ਕਹਿ ਲਓ, ਭਾਵੇਂ ਜੋ ਮਰਜ਼ੀ ਕਹਿ ਲਓ, ਵੀ ਧਾਰਮਿਕ ਬੰਦਾ ਮੰਦਰ ਕਿਉਂ ਕਹੀਏ, ਗੁਰਦੁਆਰੇ 'ਚ ਰਹਿੰਦਾ ਵੀ ਹੋ ਸਕਦਾ ਹੈ। ਡਰਾਮਾ ਹੋਣਾ ਹੈ, ਡਰਾਮਾ, ਜਿਵੇਂ ਸਿਨੇਮਾ ਹੈ, ਡਰਾਮਾ ਹੋਣਾ ਹੈ। ਤੇ ਡਰਾਮੇ ਵਾਲਿਆਂ ਨੂੰ ਜਾ ਕੇ ਕਹਿੰਦਾ ਜੀ ਮੈਂ ਨਾ ਬੰਦਾ ਬੁਲਾਇਆ ਉਹਨਾਂ ਦਾ ਜਿਹੜਾ ਮੇਨ ਬੰਦਾ ਸੀ, ਡਰਾਮਾ ਪਲੇ ਕਰਨਾ ਜਿਨ੍ਹਾਂ ਨੇ, ਉਹ ਕਹਿੰਦਾ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਕਹਿੰਦੇ ਜੀ ਦੱਸੋ। ਉਹ ਕਹਿੰਦਾ ਵੀ ਮੇਰਾ ਜੀ ਕਰਦਾ ਮੈਂ ਡਰਾਮਾ ਵੇਖਾਂ, ਮੇਰਾ ਜੀ ਕਰਦਾ ਹੈ ਮੈਂ ਡਰਾਮਾ ਵੇਖਾਂ, ਪਰ ਮੈਨੂੰ ਦੁਨੀਆ ਤੋਂ ਡਰ ਲੱਗਦਾ ਵੀ ਲੋਕੀ ਕਹਿਣਗੇ ਵੀ ਯਾਰ ਤੂੰ ਵੀ ਡਰਾਮੇ ਵੇਖਦਾ ਫਿਰਦਾ। ਜਿਵੇਂ ਮੇਰੇ ਵਰਗਾ ਬੰਦਾ ਕਵੇ ਵੀ ਮੈਂ ਸਿਨੇਮੇ ਜਾਣਾ ਹੈ ਤੇ ਸਿਨੇਮੇ ਦੇ ਮਾਲਕ ਨੂੰ ਬੁਲਾ ਲਾਂ ਵੀ ਆ ਜਾ ਜਰਾ, ਤੇ ਸਿਨੇਮੇ ਦੇ ਮਾਲਕ ਨੂੰ ਮੈਂ ਬੁਲਾ ਕੇ ਕਵਾਂ ਵੀ ਤੂੰ ਜਰਾ ਦੱਸ, ਤੂੰ ਦੱਸ ਜਰਾ। ਉਹ ਕਹਿੰਦਾ, ਡਰਾਮੇ ਵਾਲਾ ਆ ਕੇ ਕਹਿੰਦਾ ਜੀ ਫਿਕਰ ਨਾ ਕਰੋ, ਸਾਨੂੰ ਤੁਹਾਡੇ ਵਰਗੇ ਰੋਜ਼ ਹੀ ਮਿਲਦੇ ਰਹਿੰਦੇ ਨੇ, ਕਈ ਬੰਦੇ ਗੁਪਤ ਵੇਖਣਾ ਚਾਹੁੰਦੇ ਨੇ ਸਿਨੇਮਾ, ਸਾਹਮਣੇ ਨਹੀਂ ਵੇਖ ਸਕਦੇ ਦੁਨੀਆ ਤੋਂ ਡਰਦੇ, ਤੇ ਅਸੀਂ ਇੱਕ ਸਪੈਸ਼ਲ ਜਗ੍ਹਾ ਇਦਾਂ ਦੀ ਬਣਾਈ ਹੈ, ਬਾਹਰੋਂ ਦੀ ਬਾਹਰ ਆਓਗੇ, ਉੱਥੇ ਬੈਠੋਗੇ, ਬਾਹਰ ਦੀ ਬਾਹਰ ਹੀ ਨਿਕਲ ਜਾਓਗੇ, ਦੁਨੀਆ ਨੂੰ ਪਤਾ ਨਹੀਂ ਲੱਗਣਾ। ਅੱਛਾ, ਕਹਿੰਦਾ ਬਸ ਫੇਰ ਠੀਕ ਹੈ। ਹਾਂਜੀ, ਕਹਿੰਦੇ ਪੱਕੀ ਗੱਲ ਹੈ, ਕਿਸੇ ਨੂੰ ਪਤਾ ਤੇ ਨਹੀਂ ਲੱਗੂ? ਕਹਿੰਦੇ ਨਾ ਨਾ, ਕਿਸੇ ਨੂੰ ਪਤਾ ਨਹੀਂ ਲੱਗਣਾ, ਪਰ ਅਗਲੀ ਸੁਣੋ, ਪਰ ਮਹਾਪੁਰਖੋ ਬੰਦਿਆਂ ਦੀ ਗਰੰਟੀ ਹੈ ਸਾਡੀ, ਤੁਸੀਂ ਕਹਿੰਦੇ ਹੋ ਕਿ ਮਾਲਕ ਹਰ ਥਾਂ ਤੇ ਵੇਖਦਾ, ਉਹਦਾ ਫਿਰ ਤੁਸੀਂ ਆਪ ਵੇਖ ਲਿਓ ਵੀ ਕਿਵੇਂ ਕਰਨਾ ਹੈ, ਬੰਦਿਆਂ ਦਾ ਅਸੀਂ ਕਰ ਲਾਂਗੇ ਪ੍ਰਬੰਧ, ਦੁਨੀਆ ਨੂੰ ਪਤਾ ਨਹੀਂ ਲੱਗੇਗਾ, ਇਸ ਗੱਲ ਦੀ ਗਰੰਟੀ ਹੈ। ਹੁਣ ਰੱਬ ਨਾਲ ਕਿੱਦਾਂ ਨਿਬੜੋਗੇ ਇਹ ਮਹਾਂਪੁਰਸ਼ੋ ਤੁਸੀਂ ਆਪ ਵੇਖ ਲਿਓ। ਆਖੋ ਸਤਨਾਮ। ਰੱਬ ਨਾਲ ਕਿੱਦਾਂ ਨਿਬੜੋਗੇ? ਤੁਸੀਂ ਵੀ ਕਹਿੰਦੇ ਹੋ ਰੱਬ ਹਰ ਥਾਂ ਵੇਖਦਾ ਹੈ। ਪੇਖਤ ਸੁਨਤ ਸਦਾ ਹੈ ਸੰਗੇ, ਨੇੜੇ ਹੈ। ਮੈਂ ਮੂਰਖ ਜਾਣਿਆ, ਰੋਜ਼ ਪੜ੍ਹਦੇ ਆਂ ਦੁਕਾਲੰਗ ਪ੍ਰਨਾਸੀ, ਸਦਾ ਅੰਗ ਸੰਗੇ, ਸਦਾ ਅੰਗ ਸੰਗੇ, ਉਹ ਸਦਾ ਹੀ ਅੰਗ ਸੰਗ ਹੈ।
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਬੁਰਿਆਂ ਨੂੰ, ਭਲਿਆਂ ਨੂੰ, ਸਭ ਨੂੰ ਵੇਖਦਾ ਹੈ, ਸਭ ਨੂੰ ਜਾਣਦਾ ਹੈ। ਕਿਸੇ ਦੇ ਮਨ ਵਿੱਚ ਕੀ ਚੱਲਦਾ ਉਹਨੂੰ ਸਭ ਪਤਾ ਹੈ। ਮਹਾਂਪੁਰਖੋ, ਬਾਹਰਲੇ ਬੰਦਿਆਂ ਦਾ ਪ੍ਰਬੰਧ ਕਰ ਲਾਂਗੇ, ਇਹ ਤੁਸੀਂ ਦੇਖ ਲਿਓ, ਉਹਦੇ ਤੋਂ ਕਿਵੇਂ ਬਚਣਾ ਹੈ, ਉਹਦੇ ਤੋਂ ਕਿਵੇਂ ਬਚਣਾ ਹੈ। ਇਹ ਜਿਹੜਾ ਸਾਡਾ ਮਨ ਹੈ ਨਾ ਜੀ ਚੰਦਰਾ, ਜੀਭ ਤੋਂ ਅਸੀਂ ਵਾਹਿਗੁਰੂ ਵਾਹਿਗੁਰੂ ਬਥੇਰਾ ਕਰ ਲਾਂਗੇ, ਪਰ ਮਨ ਮਾਲਕ ਦੀ ਹੋਂਦ ਨੂੰ ਮੰਨਦਾ ਨਹੀਂ, ਮਨ ਪਰਮਾਤਮਾ ਦੀ ਹੋਂਦ ਨੂੰ ਮੰਨਦਾ ਨਹੀਂ। ਤੇ ਧਿਆਨ 'ਚ ਰੱਖੋ, ਜਦੋਂ ਅਸੀਂ ਮਨ ਕਰਕੇ ਪਰਮਾਤਮਾ ਦੀ ਹੋਂਦ ਨੂੰ ਮੰਨਾਂਗੇ, ਫਿਰ ਅਸੀਂ ਗਲਤ ਕੰਮ ਕੋਈ ਨਹੀਂ ਕਰਨਾ। ਉਹ ਜੇ ਇੱਥੇ ਘਰ ਵਾਲੀ ਨਹੀਂ ਵੇਖਦੀ, ਇੱਥੇ ਰੱਬ ਤੇ ਵੇਖਦਾ ਹੈ। ਘਰ ਵਾਲੀ ਕਹਿੰਦੀ ਹੈ, ਜੇ ਘਰ ਵਾਲਾ ਨਹੀਂ ਵੇਖਦਾ, ਰੱਬ ਤੇ ਵੇਖਦਾ ਹੈ। ਧੀ ਪੁੱਤ ਜਿਹੜਾ ਕਾਲਜ ਪੜ੍ਹਨ ਵਾਸਤੇ ਜਾਂਦਾ ਹੈ, ਉਹ ਕਹਿੰਦਾ ਜੇ ਮਾਂ ਪਿਓ ਸਾਡੇ ਨਹੀਂ ਵੇਖਦੇ, ਸਾਡਾ ਮਾਲਕ ਤੇ ਵੇਖਦਾ ਹੈ। ਇੱਕ ਚੀਜ਼ ਨੇ ਸਾਰਿਆਂ ਨੂੰ ਸੁਧਾਰ ਦੇਣਾ ਹੈ। ਜੇ ਆਫੀਸਰ ਕਹਿਣਗੇ, ਓਏ ਜੇ ਵੱਡੇ ਆਫੀਸਰ ਨਹੀਂ ਵੇਖਦੇ, ਮਾਲਕ ਤੇ ਵੇਖਦਾ ਹੈ। ਸਾਰਿਆਂ ਦਾ ਸੁਧਾਰ ਹੋ ਸਕਦਾ ਹੈ ਜੇ ਕਿਤੇ ਪਰਮਾਤਮਾ ਨੂੰ ਮਨ ਕਰਕੇ ਮੰਨੀਏ। ਤੇ ਇੰਨਾ ਕਰਪਸ਼ਨ ਕਿਉਂ ਹੈ? ਇਹ ਦੋ ਨੰਬਰ ਦੇ ਧੰਦੇ ਕਿਉਂ ਨੇ? ਕਿਉਂਕਿ ਅਸੀਂ ਮਨ ਦੇ ਤਲ ਤੇ ਰੱਬ ਨੂੰ ਨਹੀਂ ਮੰਨਦੇ। ਜੀਭ ਕਰਕੇ ਕਹਿੰਦੇ ਆ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਇੱਥੇ ਜੀ ਆਪਾਂ ਬੇਨਤੀ ਕੀਤੀ ਹੈ, ਮੇਰੇ ਪ੍ਰੀਤਮਾ, ਬੋਲੋ ਅੱਗੇ, ਹਉ ਜੀਵਾਂ ਨਾਮ ਧਿਆਏ, ਵੀ ਮੇਰੇ ਨਾਮ ਧਿਆਨ ਵਿੱਚ ਆਵੇ। ਨਾਮ ਮਤਲਬ ਮਾਲਕ ਦੀ ਹੋਂਦ, ਮੇਰਾ ਮਨ ਮੰਨੇ, ਮੇਰੇ 'ਚ ਜਾਨ ਪੈਣੀ ਹੋਈ ਫੇਰ ਹੈ। ਬਿਨ ਨਾਵੈ ਜੀਵਨ ਨਾ ਥੀਐ, ਨਾਮ ਤੋਂ ਬਿਨਾ ਕੋਈ ਜੀਵਨ ਨਹੀਂ। ਤੇ ਐਦਾਂ ਬੇਨਤੀ ਕਰਨੀ ਹੈ, ਮੇਰੇ ਸਤਿਗੁਰ ਨਾਮ ਦ੍ਰਿੜਾਏ, ਪਕਾ ਦੇ, ਪਰਪੱਕਤਾ ਹੋਵੇ ਮੇਰੀ, ਦ੍ਰਿੜਤਾ ਹੋਵੇ, ਮੈਂ ਐਸਾ ਪਰਪੱਕ ਹੋ ਜਾਂ ਇਸ ਗੱਲ ਤੇ।